ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਟੀ ਸੀਰੀਜ਼ ਦੇ ਸੰਸਥਾਪਕ ਗੁਲਸ਼ਨ ਕੁਮਾਰ ਬਾਰੇ। ਤੁਹਾਨੂੰ ਦੱਸਾਂਗੇ ਕਿ ਕਿਵੇਂ ਇੱਕ ਜੂਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਇੰਨੀ ਵੱਡੀ ਮਿਊਜ਼ਿਕ ਕੰਪਨੀ ਖੜ੍ਹੀ ਕਰ ਦਿੱਤੀ ਅਤੇ ਉਹਨਾਂ ਦਾ ਕਤਲ ਕਿਉਂ ਅਤੇ ਕਿਸਨੇ ਕਰਵਾਇਆ ਸੀ, ਇਸ ਬਾਰੇ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ। ਗੱਲ ਬਾਰਾਂ ਅਗਸਤ ਉੱਨੀ ਸੌ ਸਤਾਨਵੇਂ ਦੀ ਹੈ, ਜਦੋਂ ਟੀ ਸੀਰੀਜ਼ ਦੇ ਮਾਲਕ ਗੁਲਸ਼ਨ ਕੁਮਾਰ ਦੀ ਇੱਕ ਮੰਦਰ ਦੇ ਸਾਹਮਣੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਘਟਨਾ ਤੋਂ ਹਰ ਕੋਈ ਡਰ ਗਿਆ ਸੀ। ਉਹ ਸਮਾਂ ਸਾਰਿਆਂ ਲਈ ਬਹੁਤ ਮੁਸ਼ਕਲ ਭਰਿਆ ਸੀ। ਡਰ ਦੇ ਕਾਰਨ ਲੋਕਾਂ ਨੇ ਆਪਣੇ ਘਰਾਂ ਤੋਂ ਬਾਹਰ ਤੱਕ ਆਉਣਾ ਵੀ ਬੰਦ ਕਰ ਦਿੱਤਾ ਸੀ। ਰਿਪੋਰਟਾਂ ਦੇ ਅਨੁਸਾਰ ਗੁਲਸ਼ਨ ਕੁਮਾਰ ਦੀ ਹੱਤਿਆ ਅੰਡਰਵਰਲਡ ਡੌਨ ਅੱਬੂ ਸਲੇਮ ਨੇ ਕਰਵਾਈ ਸੀ। ਕਿਹਾ ਜਾਂਦਾ ਹੈ ਕਿ ਡੌਨ ਨੇ ਉਸ ਨੂੰ ਫਿਰੌਤੀ ਨਾ ਦੇਣ ਤੇ ਸ਼ੂਟਰਾਂ ਦੁਆਰਾ ਮਰਵਾ ਦਿੱਤਾ ਸੀ। ਇੰਨਾ ਹੀ ਨਹੀਂ, ਇਹ ਵੀ ਕਿਹਾ ਜਾਂਦਾ ਹੈ ਕਿ ਇੰਡਸਟਰੀ ਦੇ ਲੋਕਾਂ ਵਿੱਚ ਡਰ ਪੈਦਾ ਕਰਨ ਲਈ ਗੈਂਗਸਟਰਾਂ ਨੇ ਗੁਲਸ਼ਨ ਕੁਮਾਰ ਨੂੰ ਸੋਲਾਂ ਗੋਲੀਆਂ ਮਾਰੀਆਂ ਸਨ। ਦੱਸਿਆ ਜਾਂਦਾ ਹੈ ਕਿ ਗੁਲਸ਼ਨ ਕੁਮਾਰ ਨੇ ਅੰਡਰਵਰਲਡ ਦੀ ਜ਼ਬਰੀ ਵਸੂਲੀ ਦੀਆਂ ਮੰਗਾਂ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਕਾਰਨ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪੁੱਤਰ ਭੂਸ਼ਣ ਕੁਮਾਰ ਨੇ ਸੁਪਰ ਕੈਸੇਟਸ ਇੰਡਸਟਰੀਜ਼ ਲਿਮਟਿਡ ਦੀ ਜ਼ਿੰਮੇਵਾਰੀ ਸੰਭਾਲ ਲਈ। ਉਹਨਾਂ ਦੀ ਧੀ ਤੁਲਸੀ ਕੁਮਾਰ ਵੀ ਇੱਕ ਮਸ਼ਹੂਰ ਗਾਇਕਾ ਹੈ। ਗੁਲਸ਼ਨ ਕੁਮਾਰ ਦਾ ਜਨਮ ਇੱਕ ਪੰਜਾਬੀ ਪਰਿਵਾਰ ਵਿੱਚ ਉੱਨੀ ਸੌ ਛਪੰਜਾ 'ਚ ਦਿੱਲੀ ਵਿੱਚ ਹੋਇਆ। ਗੁਲਸ਼ਨ ਕੁਮਾਰ ਨੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਦਿੱਲੀ ਦੇ ਦੇਸ਼ਬੰਧੂ ਕਾਲਜ ਤੋਂ ਪੂਰੀ ਕੀਤੀ। ਉਹਨਾਂ ਦੇ ਪਿਤਾ ਚੰਦਰਭਾਨ ਦੀ ਇੱਕ ਦਿੱਲੀ ਦੇ ਦਰਿਆਗੰਜ ਇਲਾਕੇ ਵਿੱਚ ਇੱਕ ਜੂਸ ਦੀ ਦੁਕਾਨ ਸੀ, ਜਿੱਥੇ ਗੁਲਸ਼ਨ ਕੁਮਾਰ ਉਹਨਾਂ ਦੇ ਨਾਲ ਕੰਮ ਕਰਦੇ ਸਨ। ਦਿੱਲੀ ਦੇ ਦਰਿਆਗੰਜ ਦੀਆਂ ਗਲੀਆਂ ਵਿੱਚ ਜੂਸ ਦਾ ਸਟਾਲ ਚਲਾਉਣ ਵਾਲੇ ਗੁਲਸ਼ਨ ਕੁਮਾਰ ਜ਼ਿਆਦਾ ਦੇਰ ਤੱਕ ਇਸ ਕੰਮ ਤੇ ਧਿਆਨ ਨਹੀਂ ਦੇ ਸਕੇ। ਉਹਨਾਂ ਦੇ ਪਿਤਾ ਨੇ ਇੱਕ ਹੋਰ ਦੁਕਾਨ ਲਈ, ਜਿੱਥੇ ਸਸਤੀਆਂ ਕੈਸਟਾਂ ਅਤੇ ਰਿਕਾਰਡ ਕੀਤੇ ਗੀਤ ਵੇਚੇ ਜਾਂਦੇ ਸਨ। ਬਸ ਇੱਥੋਂ ਹੀ ਗੁਲਸ਼ਨ ਕੁਮਾਰ ਦੇ ਕਰੀਅਰ ਨੇ ਇੱਕ ਮੋੜ ਲਿਆ। ਗੁਲਸ਼ਨ ਕੁਮਾਰ ਨੇ ਸੁਪਰ ਕੈਸੇਟਸ ਇੰਡਸਟਰੀਜ਼ ਲਿਮਟਿਡ ਬਣਾਈ, ਜੋ ਭਾਰਤ ਦੀ ਸਭ ਤੋਂ ਵੱਡੀ ਸੰਗੀਤ ਕੰਪਨੀ ਬਣ ਗਈ। ਉਹਨਾਂ ਨੇ ਇਸ ਸੰਗੀਤ ਕੰਪਨੀ ਦੇ ਤਹਿਤ ਟੀ ਸੀਰੀਜ਼ ਦੀ ਸਥਾਪਨਾ ਕੀਤੀ। ਗੁਲਸ਼ਨ ਕੁਮਾਰ ਨੇ ਨੋਇਡਾ ਵਿੱਚ ਇੱਕ ਪ੍ਰੋਡਕਸ਼ਨ ਕੰਪਨੀ ਖੋਲ੍ਹੀ। ਹੌਲੀ-ਹੌਲੀ ਉਹ ਭਗਤੀ ਗੀਤ ਅਤੇ ਭਜਨ ਗਾਉਣ ਲਈ ਪ੍ਰਸਿੱਧ ਹੋਣ ਲੱਗੇ। ਗੁਲਸ਼ਨ ਕੁਮਾਰ ਨੇ ਆਪਣੇ ਕਾਰੋਬਾਰ ਨੂੰ ਵਧਦਾ ਦੇਖ ਮੁੰਬਈ ਸ਼ਿਫਟ ਹੋਣ ਬਾਰੇ ਸੋਚਿਆ। ਮੁੰਬਈ ਆਉਣ ਤੋਂ ਬਾਅਦ ਗੁਲਸ਼ਨ ਕੁਮਾਰ ਦੀ ਕਿਸਮਤ ਬਦਲ ਗਈ। ਉਹਨਾਂ ਨੇ ਪੰਦਰਾਂ ਤੋਂ ਵੱਧ ਫਿਲਮਾਂ ਪ੍ਰੋਡਿਊਸ ਕੀਤੀਆਂ, ਜਿਨ੍ਹਾਂ ਵਿੱਚੋਂ ਇੱਕ ਫਿਲਮ ਬੇਵਫਾ ਸਨਮ ਨੂੰ ਉਹਨਾਂ ਨੇ ਡਾਇਰੈਕਟ ਵੀ ਕੀਤਾ। ਉਹਨਾਂ ਦੀ ਪਹਿਲੀ ਪ੍ਰੋਡਿਊਸ ਕੀਤੀ ਫਿਲਮ ਉੱਨੀ ਸੌ ਉਨਾਨਵੇਂ ਵਿੱਚ ਆਈ ਲਾਲ ਦੁਪੱਟਾ ਮਲਮਲ ਕਾ ਸੀ, ਪਰ ਉਹਨਾਂ ਨੂੰ ਅਸਲ ਪਛਾਣ ਸਾਲ ਉੱਨੀ ਸੌ ਨੱਬੇ ਵਿੱਚ ਆਈ ਫਿਲਮ ਆਸ਼ਿਕੀ ਤੋਂ ਮਿਲੀ।
ਜਦੋਂ gulshan kumar ਦਾ ਕਤਲ ਹੋਇਆ ਸੀ ਤਾਂ ਉਸ ਤੋਂ ਪਹਿਲਾਂ ਹੀ ਸੰਗੀਤ ਦੀ ਦੁਨੀਆ ਵਿੱਚ ਇੱਕ ਅੰਤਰਰਾਸ਼ਟਰੀ ਬ੍ਰਾਂਡ ਬਣ ਚੁੱਕੇ ਸਨ। ਟੀ ਸੀਰੀਜ਼ ਦਾ ਨਾਮ ਚੋਟੀ ਦੀਆਂ ਸੰਗੀਤ ਕੰਪਨੀਆਂ ਵਿੱਚ ਆਉਣ ਲੱਗ ਪਿਆ। ਰਿਪੋਰਟਾਂ ਦੀ ਮੰਨੀਏ ਤਾਂ ਟੀ ਸੀਰੀਜ਼ ਦਾ ਕਾਰੋਬਾਰ ਚੌਵੀ ਦੇਸ਼ਾਂ ਦੇ ਨਾਲ-ਨਾਲ ਛੇ ਮਹਾਂਦੀਪਾਂ ਵਿੱਚ ਫੈਲਿਆ ਹੋਇਆ ਹੈ। ਵਰਤਮਾਨ ਵਿੱਚ gulshan kumar ਦੇ ਪੁੱਤਰ ਭੂਸ਼ਣ ਕੁਮਾਰ t series company ਦੀ ਦੇਖਭਾਲ ਕਰ ਰਹੇ ਹਨ। ਦੋਸਤੋ, ਕਿਹਾ ਜਾਂਦਾ ਹੈ ਕਿ gulshan kumar ਮਾਂ ਦੁਰਗਾ ਅਤੇ ਭਗਵਾਨ ਸ਼ੰਕਰ ਦੇ ਬਹੁਤ ਵੱਡੇ ਭਗਤ ਸਨ ਅਤੇ ਉਹ ਆਪਣੀ ਕਮਾਈ ਦਾ ਇੱਕ ਹਿੱਸਾ ਧਰਮ ਅਤੇ ਲੋੜਵੰਦਾਂ ਦੀ ਮਦਦ ਵਿੱਚ ਲਗਾ ਦਿੰਦੇ ਸਨ। ਉਹਨਾਂ ਨੇ ਪੂਰੀ ਮਿਹਨਤ ਅਤੇ ਇਮਾਨਦਾਰੀ ਨਾਲ ਆਪਣੀ ਯਾਤਰਾ ਨੂੰ ਪੂਰਾ ਕੀਤਾ ਸੀ। ਸਾਲ ਉੱਨੀ ਸੌ ਤਰਾਨਵੇਂ ਵਿੱਚ gulshan kumar ਇੱਕ ਉੱਚ ਟੈਕਸ ਦਾਤਾ ਬਣ ਗਏ ਸਨ। ਮੀਡੀਆ ਰਿਪੋਰਟਾਂ ਮੁਤਾਬਕ ਅੰਡਰਵਰਲਡ ਦੀ ਨਜ਼ਰ gulshan kumar ਦੇ ਪੈਸਿਆਂ ਤੇ ਪਈ ਸੀ। ਸੁਪਨਿਆਂ ਦੇ ਸ਼ਹਿਰ ਮੁੰਬਈ ਨੇ gulshan kumar ਨੂੰ ਬਹੁਤ ਉਚਾਈਆਂ ਤੇ ਪਹੁੰਚਾਇਆ ਸੀ, ਪਰ ਉਸੇ ਸ਼ਹਿਰ 'ਚ ਉਸ ਦੀ ਜ਼ਿੰਦਗੀ ਦਾ ਦੁਖਦਾਈ ਅੰਤ ਵੀ ਹੋਇਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।